ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਪੰਜ ਵਹਿੜਾਂ ਦਿਖਾਵਾਂਗੇ ਐਚ ਐਫ ਡਿਟੇਲ ਵੀਰ ਤੋਂ ਪੁੱਛਦੇ ਆ। ਤਿੰਨ ਗੱਭਣਾਂ, ਦੋ ਹੈਗੀਆਂ ਸੂਈਆਂ ਸਵਾਈਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਵੀਰੇ ਗੱਗੀ, ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਆਪਣਾ ਭਗਤਾ ਭਾਈ ਸ਼ਹਿਰ ਦੇ ਨਜ਼ਦੀਕ ਆ ਗਿਆ ਨਾ?
ਹਾਂ, ਭਗਤ ਤੋਂ ਚਾਰ ਕਿਲੋਮੀਟਰ ਬਾਘਾ ਪੁਰਾਣਾ ਰੋਡ ਤੇ।
ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ।
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ।
ਛਿਆਹਠ ਜ਼ੀਰੋ ਪਚਾਨਵੇਂ।
ਆਪਣਾ ਵਪਾਰ ਦਾ ਕੰਮ ਆ।
ਵਪਾਰ ਦਾ, ਵਪਾਰ।
ਚਾਰ ਪੰਜ ਸੱਤ ਵਹਿੜਾਂ ਹਰ ਵਕਤ ਹੁੰਦੀਆਂ ਹੀ ਆ।
ਹਾਂ ਹਾਂ, ਅੱਠ ਦਸ ਬੈੜਾਂ ਹੁੰਦੀਆਂ ਹੁੰਦੀਆਂ।
ਠੀਕ ਆ। ਪਹਿਲਾ ਨੰਬਰ ਜਿਹੜੀ ਵਹਿੜ ਤਾਜੀ ਸੂਈ ਆਪਾਂ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ ਜੀ?
ਇਹ ਦੂਜਾ ਸੂਆ ਸੂਈ ਆ, ਬੱਚੀ ਨੂੰ ਜਨਮ ਦਿੱਤਾ ਇਹਨੇ, ਸੂਆ ਸੂਈ ਆ ਚਾਰ ਕੁ ਵਜੇ ਅੱਜ।
ਮਗਰ ਵੱਛੀ, ਦੂਜਾ ਸੂਆ, ਜੇਰ ਜੂ ਰੋਕਿਆ ਜਮਾ?
ਹਾਂ ਹਾਂ, ਕੰਪਲੀਟ ਆ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਦਿੱਤਾ ਇਹਨੇ ਤੇਈ ਚੌਵੀ ਕਿਲੋ ਪਲੂਨ ਨੇ, ਪੱਚੀ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਦੁੱਧ ਤਾਂ ਵੱਧ ਪਾ ਦੂਗਾ, ਪੱਚੀ ਕਹਿ ਕੇ ਦੇਵਾਂਗੇ।
ਕਹਿੰਦਾ ਬਸ ਚੌਵੀ ਪੱਚੀ ਕਿਲੋ ਦੁੱਧ ਲਈ ਵਹਿੜ ਹੈਗੀ ਆ।
ਹਾਂ, ਆਰਾਮ ਨਾਲ, ਬਰੀਡ ਵਾਲੀ ਆ।
ਚੋਣ ਚਵਾ ਧਾਰ ਤੋਂ ਇੱਕ ਨੰਬਰ।
ਜਮਾਂ ਇੱਕ ਨੰਬਰ।
ਠੀਕ ਆ। ਮਗਰ ਵੱਛੀ ਆ ਗਈ ਹਨਾ?
ਮਗਰ ਬੱਚੀ ਆ।
ਰੇਟ ਇਹਦਾ ਕੀ ਰਹੂਗਾ ਜੀ?
ਇਹ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਵੜ ਦੇ ਦਾਂਗੇ ਆਪਾਂ।
ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂ, ਵਿੱਚੋਂ ਛੋਟ ਛੱਪਾ ਹੋ ਜਾਊਗਾ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਵਹਿੜ ਦੀ ਦੇਖ ਸਕਦਾ, ਸੋਹਣੀ ਸਾਫ ਸੁਥਰੀ।
ਹੁਣੀ ਪਈ ਆ, ਜੇਰ ਸਿੱਟ ਹੋਈ ਆ, ਅੱਧਾ ਪੌਣਾ ਘੰਟੇ ਹੋਇਆ ਜੇਰ ਸਿੱਟੀ ਨੂੰ।
ਠੀਕ ਹੈ। ਸੋ ਅੱਧਾ ਘੰਟਾ ਹੋਇਆ ਜੇਰ ਪਈ ਨੂੰ, ਦੂਜਾ ਸੂਆ ਸੂਈ ਹੈਗੀ ਤੇ ਕੱਦ ਬੈੱਡ ਵਾਲੀ, ਜਿੰਦ ਜਾਨ ਵਾਲੀ ਵਹਿੜ। ਇੱਕ ਲੱਖ ਦਸ ਹਜ਼ਾਰ ਰੁਪਏ ਕੀਮਤ ਆ। ਚੌਵੀ ਪੱਚੀ ਕਿਲੋ ਦੁੱਧ ਤੇ ਵਹਿੜ ਨੇ ਆਰਾਮ ਨਾਲ ਪਾ ਦੇਣਾ। ਤੇ ਬਾਕੀ ਲੇਵਾ ਵਗੈਰਾ ਦੇਖੋ ਨੇੜੇ ਤੋਂ।
ਹਾਂ, ਲੇਵੇ ਲੋਗੇ ਦੀ ਫੈਟਿੰਗ ਫੂਟਿੰਗ ਬਹੁਤ ਚੰਗੀ ਆ।
ਠੀਕ ਆ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖਣਵੇਂ ਬਿੱਥੀ ਤੇ ਤੇ ਮਗਰ ਆ ਗਈ ਇਹਦੇ ਵੱਛੀ ਫੀਮੇਲ ਕਾਫ ਆ।
ਬੱਚੀ ਬਹੁਤ ਚੰਗੀ ਆ।
ਵੱਛੀ ਵੀ ਚੰਗੀ ਜਨਮ ਦਿੱਤਾ ਇਹਨੇ।
ਬੱਚੀ ਬੱਚੀ ਬਹੁਤ ਚੰਗੀ ਆ।
ਸੂਈ ਸਵਾਈ, ਜੇਰ ਧਾਰ ਤਾਂ ਓਕੇ ਆ।
ਓਕੇ ਆ ਜਮਾ।
ਅੱਗੇ ਦੂਜੇ ਨੰਬਰ ਜਿਹੜੀ ਦੇਖੀ ਇਹਨੇ ਜੀ।
ਇਹ ਵੀ ਸੂਈ ਵੀ ਆ ਬੈੜ, ਹੁਣ ਹੋ ਗਏ ਸੱਤ ਅੱਠ ਦਿਨ ਸੂਈ ਨੂੰ।
ਬੱਚਾ ਕੀ ਆ?
ਇਹਦੇ ਮਗਰ ਬੱਚੀ ਉਹ ਬੈਠੀ ਚਾਲੀ ਇੱਕ ਸੌ ਵੀਹ ਦੀ।
ਅੱਛਾ, ਇਹਦੇ ਮਗਰ ਵੱਛੀ ਆ ਗਈ ਹਨਾ?
ਹਾਂਜੀ।
ਠੀਕ ਆ। ਦੁੱਧ ਕਿੰਨਾ ਕੁ ਤਿਆਰੀ ਚ ਹੁਣ?
ਦੁੱਧ ਥੱਲੇ ਹੋਊਗਾ ਬਾਈ ਤੇਈ ਕਿਲੋ ਹੁਣ।
ਦੋ ਟਾਈਮ ਨਾਲ ਹਾਜ਼ਰ।
ਦੋ ਟਾਈਮ ਕੰਡਾ ਲੈ ਕੇ ਨਾਲ ਵਾਲਾ ਲੈ ਕੇ ਆਵੇ ਆਪਦਾ।
ਠੀਕ ਆ, ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ।
ਹਾਂ, ਹੱਥੀਂ ਚੋਲੋ ਜਾਂ ਮਸ਼ੀਨ ਆ ਚਲੋ, ਜਿੱਦਾਂ ਮਰਜ਼ੀ ਚੋਲੋ।
ਠੀਕ ਹੈ। ਜੇਰ ਜੂਰ ਜਮਾ ਡਰਨਾ।
ਜਮਾ ਕੰਪਲੀਟ ਆ।
ਰੇਟ ਇਹਦਾ ਕੀ ਰੱਖਿਆ?
ਇਹ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ।
ਤੋਰ ਦੀ ਬਾਹਰ ਨੇ ਉਹਨੂੰ। ਚੋਣ ਚਵਾ ਬਿਲਕੁਲ ਓਕੇ ਆ।
ਜਮਾ ਇੱਕ ਨੰਬਰ।
ਸੋ ਦੂਜੇ ਨੰਬਰ ਤੇ ਵੱਛੀ ਮਗਰ ਆ ਗਈ ਚਾ ਮਗਰ ਚਾਲੀ ਇੱਕ ਸੌ ਵੀਹ ਦੀ ਵੱਛੀ ਆ ਹਨਾ?
ਟਾਈਮ ਵੀ ਬਾਰਾਂ ਦਾ ਹੋਇਆ ਹੈਗਾ। ਹਾਂ, ਚਾਲੀ ਇੱਕ ਸੌ ਵੀਹ ਦੀ ਆ।
ਸੋ ਆਪ ਵੀ ਵੱਛੀ, ਤਿੰਨ ਚੀਜ਼ਾਂ ਘਰੇ ਜਾਣਗੇ, ਇੱਕ ਦੁੱਧ ਜਾਊ ਤੇ ਦੋ ਜਾਣਗੇ ਬਹਿੜਾ ਆਪਣੇ ਘਰੇ। ਸੋ ਦੇਖੋ ਕੱਦ ਕਾਠ ਵਗੈਰਾ ਦੇਖੋ।
ਕੋਈ ਇਹਨਾਂ ਨੂੰ ਬਾਜ਼ਾਰ ਨਹੀਂ ਲੱਗਿਆ, ਟਾਈਮ ਵੇਖ ਲਓ, ਬਾਰਾਂ ਦਾ ਟਾਈਮ ਹੋਇਆ ਹਵਾ ਬਾਰਾਂ ਦਾ।
ਠੀਕ, ਬਾਰਾਂ ਸਵਾ ਬਾਰਾਂ ਟਾਈਮ ਆਪਣਾ ਇਸ ਵਕਤ। ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਚੋਣ ਚਵਾ ਦੀ ਇੱਕ ਨੰਬਰ ਆ।
ਤੇ ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤੁਹਾਨੂੰ ਆਪੇ ਹੀ ਦੱਸ ਦੇਂਗੇ।
ਲਿਸ ਠੀਕ ਹੈ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਇੱਕ ਲੱਖ ਵੀਹ ਹਜ਼ਾਰ ਰੁਪਏ ਕੀਮਤ ਆ, ਸੂਈ ਸਵਾਈ ਆ, ਮਗਰ ਆ ਗਈ ਵੱਛੀ ਫੀਮੇਲ ਕਾ।
ਫੁੱਲ ਬਰੀਡ।
ਵੱਛੀ ਵੀ ਬੜੀ ਪਿਆਰੀ ਆ, ਹਫਤੇ ਦੀ ਹੈਗੀ ਸੂਈ ਵੀ।
ਅੱਛੀ, ਹਫਤਾ ਹੋ ਗਿਆ ਸੂਈ।
ਤੀਜੇ ਨੰਬਰ ਤੇ ਆਪਾਂ ਗੱਭਣ ਦੇਖੀ ਨੇ ਜਿਹੜੀ।
ਇਹ ਦੂਜਾ ਸੂਆ ਬੈੜਾ।
ਦੂਜਾ ਸੂਆ, ਕਹਿ ਦਿਨ ਲੈਂਦੀ ਹੈ?
ਬਸ ਤਿਆਰੀਆਂ ਚ ਇੱਕ ਦੋ ਦਿਨ ਹੋ ਸਕਦਾ ਅੱਜ ਰਾਤ ਨੂੰ ਸੂਪੇ।
ਠੀਕ ਆ, ਤਿਆਰੀਆਂ ਦੇ ਵਿੱਚ ਹੀ ਆ।
ਹਾਂਜੀ।
ਤੇ ਅੰਦਾਜ਼ਾ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਦਿੱਤਾ ਨੇ ਸਤਾਈ ਅਠਾਈ ਕਿਲੋ ਪਲੂਨ ਨੇ, ਤੀਹ ਕਿਲੋ ਦੁੱਧ ਨਾਰਮਲ ਸੇਵਾ ਤੇ ਪਾ ਦੂਗੀ।
ਠੀਕ ਹੈ। ਰੇਟ ਇਹਦਾ ਕੀ ਰੱਖਿਆ ਆਪਾਂ?
ਇਹ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਵੜ ਦੇ ਦਾਂਗੇ ਆਪਾਂ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ।
ਸੋ ਤੀਜੇ ਨੰਬਰ ਤੇ ਇੱਕ ਲੱਖ ਚਾਲੀ ਹਜ਼ਾਰ, ਦੰਦੋਂ ਜਵਾਨ ਹੈ ਬਿਲਕੁਲ।
ਦੰਦੋਂ ਕੰਨੀਆਂ ਵਾਲੇ ਦੰਦ ਖੜੇ ਆ।
ਠੀਕ ਆ, ਕੰਨੀ ਵਾਲੇ ਦੰਦ ਖੜੇ ਆ, ਜੈਨੂਅਨ ਦੂਜਾ ਸੂਆ ਜਮਾ। ਸੂਣ ਦੇ ਵਿੱਚ ਇਹਦੇ ਇੱਕ ਦੋ ਦਿਨ ਹੀ ਬਾਕੀ ਆ, ਤਿਆਰੀ ਦੇ ਵਿੱਚ ਹੀ ਹੈ।
ਬਰੀਡ ਬਰੂਡ ਵੇਖ, ਕੁਆਲਿਟੀ ਕੁਆਲਿਟੀ ਕਿੰਨੀ ਚੰਗੀ। ਤਿਆਰੀ ਜੀ ਆ, ਰਾਤ ਰੂਤ ਨੂੰ ਅੱਜ ਸ਼ਾਮ ਨੂੰ ਸੂਪ ਪੂਗੀ।
ਠੀਕ ਹੈ। ਸੋ ਸਾਈਜ਼ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ।
ਐ ਸੂਜ ਲੰਮੀ ਲੰਮੀ ਬਰੀਡ
ਠੀਕ ਆ, ਵੱਡੀ ਬੁੱਢੀ ਬਹੁਤ ਆ ਬੈੜ ਹਨਾ।
ਵੱਡੀ ਬੁੱਢੀ ਬਹੁਤ ਆ।
ਸੋ ਛੋਟੀ ਕਿਸੇ ਪਾਸਿਓਂ ਨਹੀਂ। ਇਹਦੀ ਕੀਮਤ ਰੱਖੀ ਆਪਾਂ ਇੱਕ ਲੱਖ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਬੈੜ ਦੀ ਕੀਮਤ ਆ।
ਚਾਲੀ ਹਜ਼ਾਰ।
ਫੁੱਲ ਸਾਈਜ਼ ਦੇ ਵਿੱਚ ਆ, ਤੀਹ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਤੀਹ ਕਿਲੋ ਦੁੱਧ ਮੰਨ ਕੇ ਲਵੇ।
ਠੀਕ ਆ, ਬੋਦੀ ਵਾਦੀ ਬੈੜ ਦੀ ਬੜੀ ਚੰਗੀ ਆ।
ਬੋਦੀ ਬਾਦੀ ਬਹੁਤ ਚੰਗੀ ਆ, ਬਰੀਡ ਬਰੂਡ ਬਹੁਤ ਚੰਗੀ
ਦੂਜਾ ਸੂਆ ਆ ਗਈ, ਤੀਜੇ ਨੰਬਰ ਤੇ ਗੱਭਣ ਆ ਗਈ। ਅੱਗੇ ਆ ਗਈ ਚੌਥੇ ਨੰਬਰ ਤੇ ਗੱਭਣ ਜੀ।
ਆਹ ਵੀਰੇ ਗੱਭਣਾ ਬੈੜ,
ਠੀਕ ਹੈ,
ਇਹਦੇ ਪਏ ਆਏ ਬਾਰਾਂ ਤੇਰਾਂ ਦਿਨ ਬਾਕੀ।
ਸੂਆ ਕਿਹੜਾ ਸੂਰੀ ਹੈ?
ਸੂਆ ਦਾ ਮਾਲਕ ਨੇ ਦੂਜਾ ਦੱਸਿਆ, ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਹੈ, ਵੀ ਤੀਜਾ ਸੂਆ ਮੰਨ ਕੇ ਦਿਨ ਹਫਤਾ ਦਸ ਦਿਨ ਲੈਂਦੀ ਆ।
ਤੀਜਾ। ਬਾਰਾਂ ਤੇਰਾਂ ਦਿਨ ਬਾਕੀ ਇਹਦੇ ਹਜੇ।
ਠੀਕ ਹੈ, ਕਹਿੰਦਾ ਪੰਦਰਾਂ ਵੀ ਕੱਢ ਸਕਦੀ ਆ।
ਹਾਂ, ਪੰਦਰਾਂ ਦਿਨ ਆਰਾਮ ਨਾਲ ਲੈ ਜੂਗੀ। ਬਾਕੀ ਪੱਥਰ ਵਰਗੀ ਪਈ ਹੈ ਤਾਂ ਕੱਚੀ ਕੁੱਚੀ ਵਾਲੀ ਬਲੂਆ ਬਹੁਤ ਚੰਗੀ।
ਕੀ ਰਿਕਾਰਡ ਦੱਸਿਆ ਗਿਆ ਇਹਦਾ?
ਉਹਦੇ ਨੇ ਸੰਤਾਲੀ ਅੜਤਾਲੀ ਕਿਲੋ ਦਿੱਤਾ ਦੂਜੇ ਸੂਏ।
ਕਰ ਦੂ ਪੰਜਾਹ ਨੂੰ ਟੱਚ ਅੱਗੇ।
ਹਾਂ, ਪੰਜਾਹ ਤੋਂ ਪਲੱਸ ਹੀ ਚੱਲੂਗੀ।
ਠੀਕ ਹੈ, ਪੰਜਾਹ ਮੰਨ ਕੇ ਬੇਸ਼ੱਕ ਪੈਸੇ ਲਾ ਲਿਓ।
ਪੰਜਾਹ ਕਿਲੋ ਮੰਨ ਕੇ ਵਾਲਾ ਲਵੇ।
ਸੋ ਵੀਰੋ ਪਲੀ ਪੁਲੀ ਬਾਕੀ ਨਾੜਾ ਨੂੜਾ ਦੇ
ਹਾਂ, ਬਰੀਡ ਬਰੂਡ ਬਹੁਤ ਚੰਗੀ ਹੈ। ਬਾਕੀ ਰਿਕਾਰਡ ਆਪਾਂ ਨੂੰ ਸਾਰੀਆਂ ਗਾਂਆਂ ਦਾ ਮਿਲ ਜੂਗਾ ਜਿਹੜਾ ਬੰਦਾ ਲਊਗਾ ਆਪਣੇ ਤੋਂ।
ਵੀ ਜਿਹੜਾ ਸੀਮਨ ਲੱਗਿਆ ਆਪਾਂ ਦੱਸਾਂਗੇ।
ਹਾਂ, ਸਾਰੇ ਏ ਟੂ ਜ਼ੈਡ ਦੇਵਾਂਗੇ।
ਤੋਰ ਦੀ ਬਾਹਰ ਨੇ ਉਹਨੂੰ। ਸੋ ਵੀਰੋ ਚੰਗੇ ਸੀਮਨ ਹੋਊਗਾ ਕਿਉਂਕਿ ਬੈੜ ਵੱਡੇ ਕੱਦ ਕਾਠ ਵਾਲੀ ਆ। ਸੋ
ਫੁੱਲ ਵੱਡੀ ਆ, ਛੋਟੀ ਨਹੀਂ ਮੰਨ ਕੇ ਆਲਾ, ਪੂਰੀ ਵੱਡੀ ਮੰਨ ਕੇ ਆਵੇ।
ਠੀਕ ਹੈ, ਸੋ ਫਾਰਮ ਵਾਲਾ ਟੈਗ ਟੂਗ ਵੀ ਫਿਰ ਇਹਦੇ ਪਿਆ ਵਾ ਹਨਾ।
ਹਾਂ, ਸਾਰੀ ਕੰਪਲੀਟ ਵੀਡੀਓ ਮਿਲੂਗੀ ਫਾਰਮ 'ਚ।
ਠੀਕ ਹੈ, ਸੋ ਤੀਜਾ ਸੂਆ ਮੰਨ ਲੈ ਜਿਹੜਾ ਮਰਜ਼ੀ ਬੰਦਾ।
ਹਾਂ, ਹੈ ਦੂਜਾ ਸੂਆ ਵੈਜ ਕਈ ਗੇਟ ਗੂਟ ਮਾਰ ਜਾਂਦਾ ਪਸ਼ੂ, ਲੇਟ ਹੋ ਜਾਂਦਾ।
ਠੀਕ ਹੈ,
ਤੀਜਾ ਮੰਨ ਲਵੇ।
ਸੋ ਨਾੜਾ ਨੂੜਾ ਦੇਖੋ ਯਾਰ, ਕਿਆ ਪਤਾ। ਸੋ ਫਿਰ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ ਤੇ ਹੈ ਦੂਜਾ ਸੂਆ ਹੀ, ਪਰ ਥੋੜੀ ਕਈ ਵਾਰ ਮੰਨ ਕੇ ਚਲੋ।
ਇਹਦੀ ਲੇਟ ਲੂਟ ਹੋ ਜਾਂਦਾ ਪਸ਼ੂ।
ਠੀਕ ਹੈ, ਬੇਸ਼ੱਕ ਤੁਸੀਂ ਤੀਜਾ ਮੰਨ ਲਿਓ। ਤੇ ਦੁੱਧ ਦੀ ਐਵਰੇਜ ਪੰਜਾਹ ਕਿਲੋ ਦੀ ਇਹਦੀ ਹੈਗੀ ਆ, ਨਾੜਾ ਨੂੜਾ ਬਹੁਤ।
ਪੰਜਾਹ ਤੋਂ ਪਲੱਸ ਚੱਲੂਗੀ।
ਠੀਕ ਹੈ, ਇਹਦਾ ਰੇਟ ਵਾਲੀ
ਇਹ ਦੋ ਲੱਖ ਦਸ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਅੱਜ ਆਪਾਂ। ਅੱਜ ਲੈਂਦਾ ਬੰਦਾ, ਜੇ ਹਾਜ਼ਰ ਹੋਊਗੀ ਉਹਦੇ ਰੇਟ ਅੱਡ ਹੋਊਗੀ।
ਠੀਕ ਹੈ, ਦੋ ਲੱਖ ਦਸ ਹਜ਼ਾਰ ਦੀ ਵੈੜ ਆਪਾਂ ਦੇਵਾਂਗੇ ਜਮਾ।
ਹਾਂਜੀ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਯਾਰ।
ਕੱਦ ਕੁੱਦ ਵੇਖੋ ਮੇਰੀ ਛੇ ਫੁੱਟ ਹਾਈਟ ਹੈ ਮੇਰੇ ਬਰਾਬਰ।
ਠੀਕ ਹੈ, ਫੁੱਲ ਸਾਈਜ਼ ਦੇ ਵਿੱਚ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਇਹੋ ਜਿਹੀ ਬੈੜ ਨਾਲ ਜੇ ਪੰਤਾਲੀ ਪੰਜਾਹ ਕਿਲੋ ਦੁੱਧ ਦਊ ਤਾਂ ਦਊ ਕਿਹੜੀ ਜਮਾ।
ਅੱਗੇ ਆਪਾਂ ਬੈੜਾਂ ਵੇਚੀਆਂ, ਉੱਤੇ ਆਪਾਂ ਕਾਲੀ ਬੈੜ ਦੀ ਵੀਡੀਓ ਪਾਈ ਸੀ, ਚਾਲੀ ਬਿਆਲੀ ਕਿਲੋ ਦੁੱਧ ਤੇ ਚੱਲਦੀ, ਚਵਾ ਕੇ ਦਿੱਤੀ,
ਤਾਂ ਦੋ ਟਾਈਮ ਤਿੰਨ ਟਾਈਮ ਆਪਾਂ ਚਵਾ ਕੇ ਦਿੱਤੀ ਹੈ ਬੈੜ।
ਚਵਾ ਕੇ ਦਿੱਤੀ।
ਸੋ ਫਿਰ ਅੱਗੇ ਆਪਾਂ ਵੀਡੀਓ ਕਵਰ ਕੀਤੀ ਸੀ ਤਾਂ ਬਿਆਲੀ ਤਰਤਾਲੀ ਕਿਲੋ ਤੇ ਬੈੜ ਚੱਲਦੀ ਪਈ ਸੀ ਹਨਾ।
ਹਾਂ, ਲੋਕ ਕਹਿ ਦਿੰਦੇ ਪੰਜਾਹ ਦਿੰਦੀ ਹੈ, ਸਾਡਾ ਸੱਠ ਦਿੰਦੀ ਹੈ। ਜਦੋਂ ਚਵਾ ਕੇ ਦੇਵਾਂਗੇ ਫਿਰ ਪਤਾ ਲੱਗਦਾ।
ਜਾਇਜ਼ ਗੱਲ ਆ ਜਮਾ। ਤੇ ਜੇ ਕੋਈ ਵੀਰ ਸਾਈ ਕਰਦਾ ਆਪਣੇ ਨਾਲ ਵੀ ਮੈਨੂੰ ਚਾਲੀ ਤੋਂ ਬਾਹਰ ਚਾਹੀਦਾ ਮੇਰੇ ਨਾਲ ਪੰਤਾਲੀ ਪੰਤਾਲੀ ਦੀ ਸਾਈ ਦਾ ਕਰ ਲਾਂਗੇ, ਜਾਇਜ਼ ਗੱਲ।
ਚਵਾ ਕੇ ਦੇ ਦਾਂਗੇ ਆਪਾਂ, ਚਵਾ ਕੇ ਦੇਵਾਂ।
ਅੱਗੇ ਇਹਦੇ ਨਾਲ ਆ ਗਈ ਜਿਹੜੀ।
ਇਹ ਵੀ ਦੂਜਾ ਸੂਆ ਗਈ, ਇਹਦੇ ਪਿਆ ਜੇ ਵੀਹ ਦਿਨ,
ਠੀਕ ਹੈ, ਵੀਹ ਦਿਨ ਬਾਕੀ, ਦੂਜਾ ਸੂਆ।
ਦੂਜਾ ਸੂਆ।
ਤੇ ਇਹਦਾ ਰਿਕਾਰਡ ਵਗੈਰਾ ਕੀ ਆ?
ਸਾਰਾ ਰਿਕਾਰਡ ਮਿਲੂ। ਇਹਨੇ ਸੰਤਾਲੀ ਅੜਤਾਲੀ ਕਿਲੋ ਦੁੱਧ ਦਿੱਤਾ ਪਲੂਨ ਨੇ।
ਪਲੂਨ ਨੇ ਸੰਤਾਲੀ ਅੜਤਾਲੀ ਕਿਲੋ, ਥੋੜੀ ਇਹਦੇ ਨਾਲੋਂ ਕੱਚੀ ਜ਼ਿਆਦਾ ਆ ਗਈ ਹਨਾ।
ਹਾਂ ਹਾਂ, ਥੋੜੀ ਜਿਹੀ ਕੱਚੀ ਹੈ ਜੀ।
ਠੀਕ ਹੈ, ਇਹਦਾ ਵੀ ਸੀਮਨ ਵਗੈਰਾ ਦੱਸਾਂਗੇ ਆਪਾਂ।
ਹਾਂ, ਰਿਕਾਰਡ ਸਾਰਾ ਆਪਣੇ ਕੋਲੇ ਫੋਨ 'ਚ, ਕੱਲੀ ਕੱਲੀ ਦਾ ਰਿਕਾਰਡ ਦੇਵਾਂਗੇ ਜੋ ਵੀ ਬੰਦਾ ਆਪਾਂ ਤੋਂ ਲਊਗਾ।
ਇਹਦਾ ਕੀ ਰੇਟ ਰੱਖਿਆ ਵਾ?
ਇਹ ਦੋ ਲੱਖ ਰੁਪਏ ਦੀ ਵੈੜ ਦੇ ਦਾਂਗੇ ਜੇ ਅੱਜ ਲੈਂਦਾ ਬੰਦਾ।
ਦੋ ਲੱਖ ਦੀ ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ।
ਹਾਈਟ ਹੂਟ ਵੇਖ, ਲੰਮੀ ਲੰਮੀ ਬਹੁਤ ਆ, ਬਰੀਡ ਬਰੂਡ ਬਹੁਤ ਆ, ਰਿਕਾਰਡ ਸਾਰਾ ਆਪਣੇ ਕੋਲ, ਫੁੱਲ ਸਾਈਜ਼ ਆ,
ਠੀਕ ਹੈ, ਫੁੱਲ ਸਾਈਜ਼ ਦੇ ਵਿੱਚ ਆ ਗਈ ਹਨਾ। ਕੋਈ ਵੀ ਛੋਟੀ ਨਾ ਮੰਨੇ, ਕੋਈ ਹੋਰ ਨਾ ਹਨਾ ਮਤਲਬ।
ਕੱਚੀ ਕੱਚੀ ਆ।
ਠੀਕ ਹੈ, ਸੋ ਵੱਡੇ ਸਾਈਜ਼ ਦੇ ਵਿੱਚ ਆ। ਇਹਦੀ ਐਵਰੇਜ ਨੈਟ ਸਹੀ ਕਿੰਨੀ ਮੰਨ ਕੇ ਚੱਲੇ ਦੁੱਧ ਵਾਲੀ ਬੰਦਾ?
ਪਚਵੰਜਾ ਕਿਲੋ ਦੁੱਧ ਦੇ ਦੂ ਵੀਰੇ, ਜੇ ਚੰਗੇ ਖਿਡਾਰੀ ਬੰਦੇ ਕੋਲੇ ਚਲੀ ਗਈ ਤਾਂ।
ਠੀਕ ਹੈ, ਪੰਜਾਹ ਤੋਂ ਪਾਰ। ਠੀਕ ਹੈ, ਸੋ ਵੀਰੋ ਪੰਜਾਹ ਕਿਲੋ ਤੋਂ ਬਾਹਰ ਵੀਰ ਕਹਿੰਦਾ ਦੁੱਧ ਪਾਊਗੀ। ਤੇ ਬਿਊਟੀ ਬਾਟੀ ਬਗੈਰ ਦੀ ਦੇਖੋ ਯਾਰ।
ਬਿਊਟੀ ਬਾਟੀ ਲੰਮੀ ਲੰਮੀ ਨੌ ਨੌ ਫੁੱਟ ਲੰਮੀ ਆ,
ਤੇ ਦੋ ਠੀਕ ਹੈ, ਤੇ ਨੌ ਨੰਬਰ ਦੇ ਟੈਗ ਪਿਆ ਵਾ ਜਮਾਨ ਮਿਣ ਕੇ ਪਾਇਆ ਵਾ।
ਨੌ ਨੰਬਰ ਟੈਗ ਆ।
ਸੋ ਦੋ ਲੱਖ ਰੁਪਏ ਦੀ ਹੈਗੀ ਡਿਮਾਂਡ, ਬਾਕੀ ਗੁੰਜਾਇਸ਼ ਵਗੈਰਾ ਹੋ ਜਾਊਗੀ।
ਹਾਂਜੀ,
ਸੋ ਕਾਫੀ ਬੜਾ ਆਪਾਂ ਵੀਰ ਕੋਲ ਦਿਖਾ ਦਿਆ, ਵਪਾਰ ਦਾ ਕੰਮ ਆ ਜਿਹੜੇ ਵੀਰ।
ਕੱਚੀ ਕੱਚੀ ਆ, ਅਠਾਰਾਂ ਵੀਹ ਦਿਨ ਪਏ, ਜਿਹੜਾ ਸਾਂਭ ਲੂ ਅਗਲਾ ਯਾਦ ਕਰੂਗਾ ਹਮੇ ਚੀਜ਼ ਲਈ ਸੀਗੀ।
ਠੀਕ ਹੈ, ਤੇ ਆਪਣੇ ਕੋਲ ਜੇ ਕੋਈ ਵੀਰ ਆਵੇ, ਆਪਣੇ ਕੋਲ ਪ੍ਰਬੰਧ ਵਗੈਰਾ ਹੈਗਾ, ਦੂਰੋਂ ਕੋਈ ਗਾਹਕ ਆਵੇ ਵੀ ਮੈਂ ਚਾਲੀ ਕਿਲੋ ਮਿਣ ਕੇ ਲੈਣਾ ਜਾਵਾਂ।
ਆਪ ਜਿੱਥੋਂ ਮਰਜ਼ੀ ਆਵੇ, ਕੰਡਾ ਲਾ ਕੇ ਦੇਵਾਂਗੇ।
ਸੋ ਜਾਇਜ਼ ਗੱਲ ਆ, ਵੀਰ ਦਾ ਨੌਰਾ ਵਗੈਰਾ ਇੱਥੇ ਪੂਰਾ ਵਧੀਆ ਪਿਆ ਹੋਇਆ ਤੇ ਖੇਤ ਦੇ ਵਿੱਚ ਜਦੋਂ ਮਰਜ਼ੀ ਪਹੁੰਚੋ। ਤੁਸੀਂ ਕਹਿੰਦੇ ਵੀ ਚਾਲੀ ਚਾਲੀ ਕਿਲੋ ਦੁੱਧ ਬੈਠ ਦਾ ਮਿਣ ਕੇ ਲੈਣਾ, ਸਾਈ ਕਰ ਲਿਓ, ਤੁਹਾਨੂੰ ਮਿਣ ਕੇ ਵੀ ਮਿਲੂਗਾ।
ਸਾਈ ਬਿਆਨਾ ਕਰ ਲਏ ਬੰਦਾ, ਆਪ ਤੋਂ ਚਵਾ ਕੇ ਚਵਾ ਕੇ ਦੇ ਦਾਂਗੇ ਦੁੱਧ ਦੋ ਟਾਈਮ।
ਠੀਕ ਆ, ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਪੈਗਾ ਬਠਿੰਡੇ ਦਾ, ਪਿੰਡ ਭਗਤੇ ਸ਼ਹਿਰ ਦੇ ਨਜ਼ਦੀਕ ਆ। ਵੀਡੀਓ ਦੇਖ ਰਹੇ, ਚੈਨਲ ਨੂੰ ਪਿਆਰ ਦੇਣ ਲਈ ਤਹਿ।